ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ, ਹੇ ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਜਿੰਨੇ ਵੀ ਵੀਰ ਇਸ ਸਮੇਂ ਸਾਨੂੰ ਦੇਖ ਰਹੇ ਆ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੀ, ਚੜ੍ਹਦੀਆਂ ਕਲਾਂ 'ਚ ਰੱਖੀ, ਸਭ ਦੀਆਂ ਜਾਇਜ਼ ਜਾਇਜ਼ ਮਨੋਕਾਮਨਾਵਾਂ ਮੇਰੇ ਮਾਲਕ ਜ਼ਰੂਰ ਪੂਰੀਆਂ ਕਰਦੀ ਸਾਰਿਆਂ ਦੀਆਂ। ਸਤਿ ਸ਼੍ਰੀ ਅਕਾਲ। ਤੇ ਪਹੁੰਚੇ ਹੋਏ ਆ ਜੀ ਮੰਡਲ ਖੇਤਾਂ ਦੇ ਵਿੱਚ। ਅੱਜ ਮਸ਼ੀਨ ਲੱਗ ਗਈ ਜੀ ਉਰੇ ਤੂੜੀ ਵਾਲੀ, ਦੋ ਕੁ ਦਿਨ ਧੁੱਪ ਪਈ ਆ ਤੇ ਹੁਣ ਗੱਲਬਾਤ ਜੀ ਬਣੀ ਆ ਥੋੜੀ ਜਿਹੀ ਇੱਕ। ਤੇ ਇੱਧਰ ਜਿਹੜਾ ਹੈਗਾ ਇਹ ਇੱਥੇ ਤੂੜੀ ਭਰਨੀ ਹੈਗੀ ਆ। ਵੈਸੇ ਪਹਿਲਾਂ ਵੀ ਨਹੀਂ ਤਾਂ ਖਾਲੀ ਹੋਇਆ ਹੈਗਾ ਇਹ। ਬਹੁਤ ਗਰਮੈਸ਼ ਆ ਟੀਨਾਂ ਦੀ ਉਰੇ, ਹਵਾ ਕ੍ਰੋਸ ਨਹੀਂ ਹੈਗੀ। ਤੇ ਇੱਕ ਇਹ ਹੋ ਗਿਆ ਇੱਥੇ, ਪਹਿਲਾਂ ਵੀ ਐਂ ਤਾਂ ਆ ਵੀ ਭਰਿਆ ਪਿਆ ਇੱਧਰ ਸਾਈਡ ਪਰ। ਇਹ ਸਾਰਾ ਆਪਾਂ ਨੇ ਜੈਸਮੀਨ ਨੂੰ ਚੁਕਾਤਾ ਸੀਗਾ। ਤਿੰਨ ਚਾਰ, ਤਿੰਨ ਖਮਨੀ ਜਾਂ ਚਾਰ ਟਰਾਲੇ ਇੱਥੇ ਤੇ ਗਏ ਆ ਬਈ। ਜੈਸਮੀਨ ਨੇ ਪਾ ਲਈ ਸੀਗੀ ਸਾਰੀ ਤੂੜੀ ਇਹ, ਉਹ ਲੈ ਗਏ ਸੀਗੇ ਰਵਿੰਦਰ ਰਾਹੀਂ। ਤੇ ਇੱਧਰ ਵੀ ਪਈ ਹੈ, ਇੱਥੇ ਤੇ ਵੀ ਭਰਿਆ ਹੋਇਆ ਮੈਨੂੰ ਲੱਗਦਾ ਇੱਕ ਗੇੜਾ ਪੂਰਾ ਕਰਨ ਵਾਸਤੇ। ਆਹ ਤੂੜੀ ਵੀ ਕਾਫੀ ਹੈਗੀ ਪਈ ਹਲਾ। ਸਰਨਾ ਦਾ ਮੇਰਾ ਇਹਦੇ ਗੱਲ ਵੀ ਸਰ ਜਾਣਾ ਤਾਂ ਬਾਹਰ ਵੇਸਟ ਹੋ ਰਹੀ ਸੀ, ਇਹਦੇ ਕਰਕੇ ਚਲੋ ਵੀ ਬਣਾ ਕੇ ਰੱਖੇ ਲੈਂਦੇ ਆ। ਬੰਦੇ ਤੂੜੀ ਤਾਰਨੇ ਵਾਲੇ ਇਹ ਜੀ, ਇਹਨਾਂ ਨੂੰ ਲੰਗਰ ਪਾਣੀ ਲਿਆਤਾ ਜੀ ਤੇ ਲੰਗਰ ਛਕਣ ਲੱਗੇ ਆ ਵੀ ਜੀ ਹੁਣ ਸਾਰੇ ਨੇ। ਪਾਪਾ ਜੀ ਨੂੰ ਮਿਲ ਲਓ ਜੀ।
ਸਤਿ ਸ਼੍ਰੀ ਅਕਾਲ ਜੀ।
ਤੂੜੀ ਵਾਲਾ ਆ ਹੀ ਗਿਆ ਫਿਰ ਅੱਜ ਹੈ।
ਹਾਂ, ਮੈਂ ਕਿਹਾ ਚੱਲ ਬਣ ਜਵੇ ਯਾਰ, ਮੈਨੂੰ ਵਿਹਲੇ ਹੋਣ ਖੇਤ ਇਹਨੇ ਪਏ ਪਿਆ।
ਹੂੰ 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 ਇਹ ਤੇ ਬਾ ਫਿਰ ਉਹਨੂੰ ਸਾਫ਼ ਜੀ ਕਰਕੇ ਇੱਕ ਖੂੰਜੇ ਜਿਹੇ ਦੇ ਵਿੱਚ ਫਿਰ ਉਹ ਬ- ਬੀਜ ਬਜਾਈ ਦਾ ਬੀਜ ਬੀਜ ਲੈਂਦੇ ਉਹਦਾ ਨਾ।
ਹਾਂ ਹਾਂ, ਮੈਂ ਤਾਂ ਗੰਨਾ ਪਛੇਤਾ ਗੰਨਾ ਭਰਤਾ।
ਉਹ ਪੁੱਤ। ਹੂੰ, ਤੇ ਪਛੇਤਾ ਕਰਨਾ ਪਰਸਾ।
ਹਾਂ, ਇਹਨਾਂ 'ਚ ਵੀ ਪਾਣੀ ਉੱਪਰ ਦਾ ਆਉਂਦਾ, ਹੁਣ ਚਲੇ ਉਹਨਾਂ 'ਚ ਥੋੜੇ ਕਿਆਰੀਆਂ 'ਚ ਵੀ ਮੈਂ ਖਾ ਲੈਂਦੇ ਕਤਮ ਨੂੰ ਕਰ ਦਿੰਦੇ ਫਿਰ।
ਚਲੋ ਠੀਕ ਹੋ ਗਿਆ। ਹੂੰ ਹੂੰ ਹੂੰ। ਸ਼ਿਵਰੀਤ ਤੇ ਸ਼ਿਵਰੀਤ।
ਇਹ ਹੁਣ ਘਰ ਚਾਹ ਪੀਵੇ ਨਾ ਵੀ। ਸਤਿ ਸ੍ਰੀ ਅਕਾਲ ਜੀ। ਉਰੇ ਆ ਕੇ ਕਹਿੰਦੀ ਮੈਂ ਚਾਹ ਪੀਣੀ ਹੈ।
ਪਾਪਾ ਜੀ ਤੋਂ ਛੁਡਵਾ ਲਈ।
ਉਹ ਇਹਦਾ ਛੱਡ ਕੇ ਲੱਗਿਆ ਵਾ ਪੁੱਤਰੀ, ਉਹ ਚਾਬੀ ਨਾ ਖੋਦੀ ਪੁੱਤ ਇਹ।
ਹੂੰ।
ਤੂੰ ਗੰਦਾ ਕੀ ਹੋ ਗਿਆ? ਤੇਰੇ ਕੰਨ ਭਰ ਦੇਣੇ ਤੂੰ।
ਇੱਥੇ ਟੰਗ ਤੋਂ ਉੱਪਰਲੇ ਪਾਸੇ ਕਰਕੇ ਟੰਗ ਤੋਂ ਖੋਲ ਕੇ ਇਹਨੂੰ ਉੱਥੇ ਤੇ
ਉੱਪਰ ਨੂੰ ਟੰਗ ਦੋ ਜੀ, ਇੱਥੇ ਤਾਂ ਨਹੀਂ ਛੱਡਣਾ ਹੀ ਨਹੀਂ।
ਉਹ ਇਹਨੇ ਪਾ ਲਓ ਉੱਪਰ, ਇਹਨੇ ਇਹ ਵੀ ਕੱਢ ਲੈਣਾ ਸਮਝ ਲਓ। ਇਹਦੇ ਟੰਗ ਦੋ ਲਓ।
ਇੱਥੇ ਇੱਥੇ ਰੱਖ ਲਾ ਉਹਦੇ ਹੱਥ ਤੇ ਜ਼ਰੂਰ।
ਚਲ
ਲੈ ਹੁਣ ਲੱਗਿਆ ਪਤਾ, ਲੱਗਿਆ ਪਤਾ ਤੈਨੂੰ?
ਲੱਗਿਆ ਪਤਾ ਹੁਣ।
ਇੱਥੇ ਰੱਖਣ ਵਾਲਾ ਨਹੀਂ ਕੰਮ ਇਹਦਾ। ਤੈਂ ਖੋ ਦੇਣਾ, ਤੈਂ ਖੋ, ਤੈਂ ਖੋ ਦੇਣਾ ਪੁੱਤ ਇਹ।
ਆਹ ਆਹ ਤੁਸੀਂ ਵੱਢਿਆ ਸਾਗ ਦੇ ਤਾਂ ਬੀਜ ਕੇ ਉਹਨਾਂ ਨੇ ਵੱਢਿਆ
ਉਹਨਾਂ ਨੇ ਵੱਢ ਕੇ ਰੱਖਿਆ
ਕਿ ਬੀਜ ਬਣੂਗਾ ਉਹਦਾ।
ਆ ਗਏ ਮੈਨੂੰ ਲੱਗਦਾ ਉਹ ਹਨਾ।
ਆਏ।
ਹਾਂ,
ਹੂੰ। ਜੈਸਮੀਨ ਬੈਠੀ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਹੋਰ ਗੁੱਡ ਨਿਊਜ਼ ਦਵਾਂ ਤੁਹਾਨੂੰ, ਅਸੀਂ ਵੀ ਛੇ ਕਿੱਲੇ ਲੈ ਲਏ
ਹਾਂ,
ਕਿਆ ਲੈ ਲਏ ਛੇ
ਠੇਕੇ ਪਰ ਲੱਤੇ।
ਠੇਕੇ ਪਰ। ਆਹੋ,
ਹੂੰ, ਪਹਿਲਾਂ ਵੀ ਹੈਗੇ ਤੇ ਪੁੱਤ ਉਹ ਤੁਹਾਡੇ ਕੋਲ।
ਪਹਿਲਾਂ ਵੀ ਹੈਗੇ ਤੇ
ਨਹੀਂ ਹੁਣ ਨਵੇਂ ਐਸਡੀਐਮ ਤੋਂ ਲਿੱਤੇ ਨੇ ਪਰਸੋਂ ਪਰਸੋਂ।
ਐਸ ਡੀ ਐਮ ਤੋਂ ਕਿ ਪੰਚਾਇਤ ਤੋਂ।
ਉਹੀ ਆ ਪੁੱਤ, ਰਿਪੀਟ ਹੋਏ ਆ ਦੁਬਾਰੇ। ਪਹਿਲਾਂ ਵੀ ਤੁਹਾਡੇ ਕੋਲ ਹੈਗੇ ਤੇ ਉੱਥੇ ਉਹ। ਇਸ ਵਾਰ ਤੁਹਾਨੂੰ ਪਤਾ ਲੱਗਿਆ ਬਸ। ਇਸ ਵਾਰ ਤੈਨੂੰ ਹੁਣ ਸਾਲ ਨਹੀਂ ਨਾ ਹੋਇਆ ਹਾਲ,
ਹਾਂ,
ਇਸ ਵਾਰ ਉਹਨੇ ਦੁਬਾਰਾ ਰਿਪੀਟ ਕਰਿਆ ਫਿਰ।
ਚਲੋ ਮਿਹਨਤ ਕਰਨਾ ਫਰਜ਼ ਆ।
ਹਾਂ,
ਉਹ ਟਰਾਲੀ ਪਾਉਣ ਤੋਂ ਪਹਿਲਾਂ ਸੁਹਾਗਾ ਕਰਨੀ ਤੈਨੂੰ ਫਿਰ।
ਅੱਛਾ ਜੀ, ਅੱਛਾ।
ਉਹ ਸੁਹਾਗਾ ਕਰਕੇ ਤਾਂ ਹੀ।
ਉਹ ਤਾਂ ਖਿੱਚ ਕੇ ਕਰ ਦੇਣਾ ਇਹਨਾਂ ਨੇ।
ਹੂੰ, ਜੈਸਮੀਨ ਨੂੰ ਇਹਦੇ ਘਰ ਛੱਡਣਾ ਤਾਂ ਜੀ।
ਇਹਨੂੰ ਦੇ ਦੋ ਚਾਹ ਭਾਈ, ਇਹਦਾ ਰੋਣ ਲੱਗ ਗਈ।
ਹਾਂ,
ਮੈਂ ਗਰਮ ਠੰਡੀ ਤਾਂ ਕਰ ਦਵਾਂ ਹੁਣ।
ਪਾਪਾ ਹੀ ਤੇ
ਮੈਨੂੰ ਕਹਿੰਦੀ ਤੂੰ ਮੇਰੇ ਹੱਥਾਂ ਫੜੀ ਜਾਂਦੀ, ਕਹਿੰਦੀ ਹੁਣ ਤੂੰ ਦੇ। ਲੈ, ਉਹ ਨਹੀਂ ਪੀਣਾ ਪੁੱਤ, ਉਹ ਨਹੀਂ ਪੀਂਦੇ ਹੈਗੇ, ਤੂੰ ਪੀ ਲੈ।
ਅੱਛਾ
ਉਹ ਫੜ ਲੈ, ਲੈ ਲੈ ਗਲਾਸ, ਜਾ ਪੀ ਲੈ।
ਲੈ ਫੜ।
ਗੰਦੇ।
ਅਮਲੀ ਅਮਲੀ, ਪਾਪਾ ਜੀ ਨੇ ਅਮਲੀ ਬਣਾਤਾ ਇਹਨੂੰ ਵੀ। ਆ ਲੈ।
ਉੱਥੇ ਵੀ ਤਾਂ ਫੂਲ ਵੀ ਤਾਂ ਜਾ ਕੇ ਪਾਪਾ ਜੀ ਨੂੰ ਇਹ ਕਹਿੰਦੀ ਚਾਹ ਦੇ ਦਿਓ, ਕਿਸੇ ਨੂੰ ਨਹੀਂ ਕਹਿਣਾ ਇਹਨੇ।
ਅੱਛਾ,
ਉਹਨਾਂ ਨੂੰ ਇਹ ਕਹਿੰਦੀ ਵੀ ਚਾਹ ਦੇ ਦਿਓ ਤੁਸੀਂ।
ਏ ਸ਼ਾਹ ਦਾ।
ਜਿਹੜੇ ਚਾਹ ਵਾਲੇ ਆ ਜ਼ਿਆਦਾ ਉਹਨਾਂ ਨੂੰ ਦੱਸ, ਚਾਹ ਵਾਲਿਆਂ ਦੀ ਚਾਹ ਵਾਲਿਆਂ ਨਾਲ ਬਣਦੀ ਹੈ ਅੰਬ।
ਮਸ਼ੀਨ ਜੀ ਖੜ ਗਈ ਬਾਹਰ, ਕਿਆ ਚੱਕਰ?
ਹਾਂ, ਮੈਨੂੰ ਲੱਗਦਾ ਟਰਾਲੀ ਨਾ ਭਰ ਗਈ ਹੋਵੇ।
ਦੇਖ ਲਓ ਮਾੜਾ ਜਿਹਾ।
ਨਹੀਂ ਯਾਰ, ਐਨੀ ਛੇਤੀ ਤਾਂ ਕਿਆ ਭਰਨੀ ਦੀ। ਬੜੀ ਧੁੰਦ ਜੀ ਉੱਡਦੀ ਹੈ। ਨਹੀਂ, ਅਗਲੇ ਖੇਤ ਚ ਲੱਗਿਆ ਬਾੜਨ। ਹੋਰ ਥੋੜਾ ਬੋਦਾ ਹੋ ਗਿਆ ਲਾਣ। ਅਗਲੇ ਖੇਤ ਚ ਵੜ ਨਹੀਂ ਇਹਦਾ ਮਤਲਬ। ਹੂੰ, ਆ ਦੇਖ ਲਓ ਕਿੰਨਾ ਸੋਹਣਾ ਦਰਖਤ ਦਾ ਛਤਰੀ ਬਣੀ ਵੀ ਆ ਇੱਥੇ, ਜਿਹਨੂੰ ਐਨ ਮਤਲਬ ਗੋਲ ਜਿਹਾ ਕਰ ਦੇਵੇ, ਮਿੱਟੀ ਜੀ ਪਾ ਕੇ ਮੰਜਾ ਡਾਹ ਕੇ ਆਪਣਾ ਆਰਾਮ ਨਾਲ ਸੌਂਵੇ ਬੰਦਾ, ਹਨਾ। ਕੰਮ ਕਾਰ ਖੇਤਾਂ ਦੇ ਵਿੱਚ ਐਦਾਂ ਹੀ ਦਰਖਤ ਹੋਣੇ ਜ਼ਿਆਦਾ ਜ਼ਰੂਰੀ ਹੈ। ਨਾਲੇ ਇਹਦਾ ਜਾਮਣ ਹੈ ਹੀ ਬਹੁਤ ਘੈਂਟ ਹੈ ਜੀ। ਜੈਸਮੀਨ ਦੇ ਕੋਲ ਵੀ ਚੱਲਦਾ ਜੀ ਕੰਮ ਤੂੜੀ ਦਾ ਇੱਧਰ। हाँ, तूड़ी का काम चलवे करे ब- ना, औखा नहीं है, पैसा बहुत बनता है इसमें।
पैसा तऽ बनै छै।
हाँ,
आ शरीर के की हाल छै?
फिर पैसे भी तो बन रहा है। अगर अगर शरीर से आराम करना तो पैसे कम बन जाएगा भाई, चार सौ रुपये ले लो, अभी बनेगा दो हजार रुपया दिहाड़ी का हो। फिर शरीर का भी तो बुरा हाल होगा जब चार बंदे जितना काम करोगे, चार बंदे जितना पैसा भी तो मिल रहा है ना। एक हजार रुपया कमाने में है,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
हजार रुपया कमाने में बुरा हाल हो जाता है। चलो, ये दिन है कमाने के लिए। कई बार ऐसा होता है ना, मोटर पे बैठे रह जाते हैं सर।
सरदार लोग भाग जाता है कि भैया किधर गया कोई पता नहीं।
<laughs> ये भी अपने हिसाब का ले चल रही है। ਕਿੰਨੀਆਂ ਕੁ ਟਰਾਲੀਆਂ ਆ ਗਈਆਂ ਵੀ ਬੰਟੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ
ਇਹਦਾ ਮਾਸਟਰ ਜੀ ਤਕਰੀਬਨ ਬਾਰਾਂ ਕੱਲ੍ਹ ਪਾਈਆਂ ਜੀ, ਤਿੰਨ ਪਹਿਲਾਂ ਦੀਆਂ ਤੀਆਂ ਪੰਦਰਾਂ ਜੀ, ਚੌਥੀ ਹੋਈ ਹੈ ਜੀ।
ਹਾਂ ਹਾਂ, ਅੱਜ ਦੀਆਂ ਹੈ, ਮਤਲਬ ਵੀਹ ਚ ਵੀਹ ਆ ਚੱਲੀਆਂ।
ਹਾਂਜੀ, ਇੰਨੀ ਵੀਹ, ਹਾਂਜੀ ਹਾਂਜੀ, ਉਹੀ ਤੇਈ ਚੌਵੀ ਟਰਾਲੀਆਂ ਪੈ ਜਾਂਦੀਆਂ, ਤੇਈ ਚੌਵੀ ਟਰਾਲੀਆਂ ਪੈ।
ਹਾਂ, ਹੋਰ ਆਈਡੀਆ ਲਾਇਆ ਤੁਸੀਂ ਵੀ ਇਹ ਟਰਾਲੀ 'ਚ ਕਿੰਨਾ ਕੁ weight ਆਉਂਦਾ ਇਹਦਾ?
ਸਾਢੇ ਕੁ ਛੇ ਕੁਇੰਟਲ, ਛੇ ਕੁ ਕੁਇੰਟਲ ਦੇ ਗੇੜਾਂ ਕੁਛ।
ਛੇ ਕੁ ਕੁਇੰਟਲ ਜਾਂ ਸਾਢੇ ਛੇ ਕੁਇੰਟਲ ਹਨਾ ਇਹ ਵੀ।
ਦੂਆ ਟਰਾਲਾ ਥੋੜ੍ਹਾ ਜਿਹਾ ਫਰਕ ਉਹਨਾਂ ਨਾਲ, ਉਹਦੇ ਮੱਧ ਕੁਇੰਟਲ ਖੰਡ ਵੱਧ ਪੈ ਜਾਂਦੀ ਹੁੰਦੀ ਹੈ।
ਅੱਛਾ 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 ਅੱਛਾ। ਕਿਆ ਰੇਟ ਰੂਟ ਕਰਿਆ ਵਾ ਟਰਾਲੀ ਵਾਲੇ ਗੱਲ?
ਇਹ ਆਪਾਂ ਕਰਿਆ ਵਾ ਜਿਹੜੀ ਬਾਰਾਂ ਸੌ ਨੂੰ ਜੀ,
ਬਾਰਾਂ ਸੌ ਨੂੰ, ਠੀਕ ਆ।
ਪੂਰੇ ਬਾਹਰ ਘਰਾਈ। ਜਿਹੜੀ ਹੁਣ ਇਹ ਪੰਡਾਂ ਕੇ ਚੱਕ ਕੇ ਪਾ ਰਹੇ ਆ, ਇਹ ਫਿਰ ਤਿੰਨ ਸੌ ਰੁਪਇਆ ਫਾਲਤੂ ਹੈ।
ਅੱਛਾ, ਫਿਰ ਵਿੱਚ ਚ ਹਾਂ, ਅੱਛਾ, ਉਹ ਐਕਸਟਰਾ ਤਿੰਨ ਸੌ ਰੁਪਇਆ। ਲਾ ਦੇਖ ਲਾ ਵੇ, ਹੈ ਇੱਕ ਬੰਦੇ ਦੀ ਦਿਹਾੜੀ ਪੰਦਰਾਂ ਮਿੰਟ ਦੇ ਵਿੱਚ ਪਾ ਲੈਂਦੇ ਆ ਇਹ ਚਾਰ ਜਣੇ, ਪੰਦਰਾਂ ਮਿੰਟ 'ਚ ਤਾਂ ਮਾਰਦੇ ਅੰਦਰ ਚੱਕ ਕੇ।
ਹੋਰ ਹੋਰ
अभी पंद्रह मिनट में चार बंदे ने फेंक नहीं देना बीच में उठा कर इसको?
ਆਰਾਮ ਨਾਲ ਜੀ,
मिनट में कितना ब्लड जल जाता है।
क्या हो जाए ब्लड? अबे अभी तक तो फिर तुम्हारा ब्लड कल ही खत्म हो जाना चाहिए थे, आज कैसे घूम रहे हो?
ਅਠਾਰਾਂ ਪੰਡਾਂ ਦੇ ਫਾਲਤੂ ਹੁੰਦਾ ਨਹੀਂ ਹੈ ਟਰਾਲੇ ਮਾ ਮਾਲ ਜੀ।
<laughs> ਅੱਛਾ, ਆ ਲੈ ਕੇ ਆਇਆ ਜਾਲੀ ਹੈ ਇਹ। ਪਲਾ ਇਹਦੇ ਵਿੱਚ ਵੀ ਕੁਛ ਹੈਗਾ ਕਿ ਪਲਾਸਟਿਕ ਹੈ ਨਿਰੀ ਉਹ ਇਹ?
ਇਹ ਪਲਾਸਟਿਕ ਹੈ ਜੀ ਡੈਡੀ।
ਹਾਂ, ਨਿਰੀ ਪਲਾਸਟਿਕ ਹੈ ਇਹ
ਹਾਂਜੀ,
ਨਾ। ਮਹਾ ਇਹਦੇ ਵਿੱਚ ਕੋਈ ਤਾਰ ਹੁੰਦੀ ਜੇ ਫਿਰ ਵੀ ਗੱਲ ਠੀਕ ਵੀ ਤੀ।
ਤਾਰ ਤਾਂ ਹੁੰਦੀ ਜੀ ਉਹ, ਵੈਸੇ ਇਹ ਜਾਂਦੀ ਨਹੀਂ ਜੀ ਕਿਤੇ। ਉਹ ਕਹਿੰਦੇ ਵੀ ਧੁੱਪ ਧੱਪ ਮਾ ਖਰਾਬ ਨਹੀਂ ਹੁੰਦੀ ਜੀ ਇਹ ਬਹੁਤੀ।
ਅੱਛਾ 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 ਅੱਛਾ,
ਇਹ ਗਾਰਡਨ ਜਾਲੀ ਕਹਿੰਦੇ ਜੀ ਇਹਨੂੰ।
ਗਾਰਡਨ, ਹਾਂ ਹਾਂ।
ਹਾਂਜੀ, ਫੜਿਓ ਮੜੀ ਇੱਥੇ ਦੇ। ਉਹ ਮਤਲਬ ਧੁੱਪ ਧੱਪ ਵਾਸਤੇ ਪਹਿਲਾਂ ਹੀ ਉਹਨਾਂ ਨੇ ਉਹ ਹਿਸਾਬ ਨਾਲ ਬਣੀ ਵੀ ਹੁੰਦੀ ਜੀ ਇਹ, ਖਰਾਬ ਨਹੀਂ ਹੁੰਦੀ ਧੁੱਪ 'ਚ।
ਹੂੰ
ਬਾਕੀ ਹੁਣ ਵਰਤੇ ਤੇ ਪਤਾ ਲੱਗੂਗਾ ਜੀ।
ਕਿਆ ਕਿੰਨਾ ਕਿਆ ਰੇਟ ਰੂਟ ਆਈ ਹੈ, ਕਿਆ ਹਿਸਾਬ ਕਿਤਾਬ ਹੈ?
ਇਹ ਜੀ ਜਿਹੜੀ ਪੱਚੀ ਸੌ ਦਾ ਰੋਲ ਮਿਲ ਗਿਆ ਆਪਾਂ ਨੂੰ ਕਰਾਲੀ ਤੇ ਜੀ।
ਪੱਚੀ ਸੌ ਦਾ ਰੋਲ ਕਰਾਲੀ ਤੋਂ ਮਿਲ ਗਿਆ।
ਹਾਂਜੀ।
ਇਹਦੀ ਲੰਬਾਈ ਚੜਾਈ ਕਿੰਨੀ?
ਚੜਾਈ ਦੀ ਹੈਗੀ ਜੀ ਚਾਰ ਫੁੱਟ, ਲੰਬਾਈ ਹੈਗੀ ਆ ਅੱਸੀ ਬਿਆਸੀ ਫੁੱਟ ਦੀ।
ਹਾਂ, ਅੱਛਾ, ਫੇਰ ਤਾਂ ਬਹੁਤ ਏਰੀਆ ਯਾਰ।
ਹਾਂਜੀ ਹਾਂਜੀ ਹਾਂ, ਤੁਸੀਂ ਲਾ ਲਓ ਹਿਸਾਬ ਵੀ ਡਬਲ ਇੱਧਰ ਘੁੰਮੀ ਆ ਜੀ, ਸਿੰਗਲ ਉੱਧਰ ਬਾਕੀ।
ਪੱਚੀ ਸੌ ਦਾ ਮਿਲ ਗਿਆ ਹੈ। ਹੂੰ ਆਹੋ, ਚੱਲੋ ਤਾਂ ਤੇਰੇ ਫੁੱਟੇ ਗਿਣਤੇ ਜੇ ਤਾਂ ਵੀ ਅੱਸੀ ਬਿਆਸੀ।
ਹਾਂਜੀ ਹਾਂ ਹਾਂ ਹਾਂ।
ਅੱਛਾ, ਫਿਰ ਇਹਦੇ ਚੌੜੀ ਵੀ ਮਿਲ ਜਾਂਦੀ ਹੈ ਜੇ ਮੰਨ ਲਾ ਪੰਜ ਫੁੱਟ ਵਾਲੀ, ਛੇ ਫੁੱਟ?
ਪੰਜ ਫੁੱਟ, ਪੰਜ ਫੁੱਟ ਪੰਜ ਵਿੱਚ ਵੀ ਹੈਗੀ ਆ ਜੀ।
ਅੱਛਾ,
ਹਾਂਜੀ ਹਾਂ ਹਾਂ, ਪੰਜ ਵਿੱਚ ਵੀ ਹੈਗੀ ਤੀ, ਪਰ ਪੰਜ ਵਾਲੀ ਰੋਲ ਦੋ ਕੇ ਪਏ ਤੇ ਉਹਦੇ ਕੋਲ, ਸਾਨੂੰ ਚਾਹੀਦੇ ਤੇ ਜ਼ਿਆਦਾ, ਉਹ ਮੁੰਡੇ ਨੇ ਵੀ ਲਿਆਣੀ ਤੀ ਸਨੀ ਨੇ, ਫੇਰ ਅਸੀਂ ਉਹੀ ਕਿ ਚੱਲ ਆਹੀ ਦੇ ਦੇ ਆ।
ਇਹ ਵੀ ਗੱਲ ਠੀਕ ਆ। ਹੂੰ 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 ਹੂੰ। ਆਹੋ, ਜੇ ਜੇ ਪੰਜ ਫੁੱਟ ਵਾਲਾ ਰੋਲ ਵੀ ਹੁੰਦਾ ਤਾਂ ਥੋੜੇ ਜਿਹੇ ਨੇ ਹੋਰ ਉੱਪਰ ਚਲੇ ਜਾਣਾ ਤਾਂ ਹੈ।
ਹਾਂਜੀ ਹਾਂ, ਹੈ ਲੋਕ ਚਲੋ ਹੁਣ ਵੀ ਮਾਲ ਤਾਂ ਬਹੁਤ ਆ ਗਿਆ ਜੀ।
ਠੀਕ ਦਾ ਕੰਮ, ਮਾਲ ਤਾਂ ਵਾਧੂ ਆ ਗਿਆ, ਸਹੀ ਗੱਲ ਹੈ।
ਸਮਝ ਲਓ ਚੌਵੀ ਪੱਚੀ।
ਇਹ ਤੇਰਾ ਦੋ ਤਿੰਨ ਮਹੀਨੇ ਨਿਕਲ ਜੂ ਇਹਦੇ ਨਾਲ।
ਹਾਂਜੀ ਹਾਂ, ਆਰਾਮ ਨਾਲ ਜੀ,
ਹੂੰ ਕਿਉਂਕਿ ਜਦ ਹੁਣ ਹਰਿਆਈ ਘੱਟ ਆ ਨਾ, ਫਿਰ ਸਾਲੀ ਤੂੜੀ ਵੱਧ ਪਈ ਜਾਂਦੀ ਹੈ।
ਚੌਵੀ ਪੱਚੀ। ਹੁਣ ਤੂੜੀ ਥੋੜੀ ਵੱਧ ਪੈਂਦੀ ਜੀ,
ਹੂੰ ਗਰਮੀ ਨੇ ਵੀ ਵੱਟ ਕੱਢੇ ਪਏ ਹਨ ਪੂਰੇ।
ਗਰਮੀ ਬਹੁਤ ਆ ਜੀ।
ਮੱਝਾਂ ਦੁੱਧ ਦੇਈ ਜਾਂਦੀਆਂ ਜਿਹੜੀਆਂ ਨਵੇਂ ਲਿਆਂਦੇ ਤੀਆਂ।
ਹਾਂਜੀ ਹਾਂਜੀ, ਮੱਝ ਇੱਕ ਥੋੜੀ ਜਿਹੀ ਢਿੱਲੀ ਹੋ ਗਈ ਸੀ ਜੀ,
ਠੀਕ ਹੈ ਠੀਕ ਹੈ ਠੀਕ ਹੈ। ਅੱਛਾ, ਵਾਤਾਵਰਨ ਚੇਂਜ ਹੋ ਗਿਆ ਵਾ।
ਵਾਤਾਵਰਨ ਵੀ ਚੇਂਜ ਹੋ ਗਿਆ ਜੀ ਕੁਛ ਉੱਥੇ। ਫਿਰ ਤੁਹਾਨੂੰ ਪਤਾ ਹੁਣ ਜਿੱਦਾਂ ਮੰਨ ਲਓ ਹਰਿਆਣੇ ਤੇ ਡੰਗਰ ਤੁਰਿਆ ਜੀ, ਹਰਿਆਣੇ ਤੇ ਤੁਰਿਆ, ਉਹਨਾਂ ਨੇ ਨਾ ਤਾਂ ਨਲਾ ਧਲੋ ਕੇ ਗੱਡੀ 'ਚ ਚੜਾ ਲੈਣੀ, ਨਾ ਤਾਂ ਗੱਡੀ 'ਚ ਬੈਠ ਹੋਣਾ ਉਹ ਤੇ, ਨਾ ਮੰਡੀ 'ਚ ਬੈਠ ਹੋਣਾ ਸਾਰੀ ਦਿਹਾੜੀ ਜੀ।
ਹਾਂ ਹਾਂ ਹਾਂ, ਨਾ ਮੰਡੀ 'ਚ ਬੈਠਣ ਦੇਣਾ ਉਹਨਾਂ ਨੇ। ਹਾਂ
ਫਿਰ ਕਦੇ ਮੇਰੇ ਵਰਗਾ ਆ ਗਿਆ ਬਾਈ ਖੋਲੀ ਇੱਧਰ ਨੂੰ, ਫਿਰ ਕਦੇ ਹੋਰ ਆ ਗਿਆ।
ਹਾਂ, ਕਦੇ ਕੋਈ ਆਏ ਕੋਈ ਆ, ਮੈਂ ਸਮਝ ਗਿਆ ਗੱਲ।
ਹਾਂਜੀ, ਫਿਰ ਇੱਕ ਉੱਦਾਂ ਕੜਾਅ ਹੋਇਆ ਵਾ ਹੁੰਦਾ, ਦੋ ਦੋ ਡੰਗ ਪਹਿਲਾਂ ਚੋਂਦਾ ਨਹੀਂ ਜੀ ਅਗਲਾ।
ਹਾਂ, ਆਹੋ, ਲੇਵਾ ਦਿਖਾਉਣ ਵਾਸਤੇ ਉਹਦੇ ਕਰਕੇ ਹੀ ਆ।
ਹਾਂਜੀ, ਡੰਗਰ ਦਾ ਨਾਸ ਵੱਜ ਜਾਂਦਾ ਉਹਦੇ ਕਰਕੇ।
ਠੀਕ ਹੈ ਠੀਕ ਹੈ।
ਫਿਰ ਇੱਕ ਵਾਰ ਤਾਂ ਬਿਮਾਰ ਹੁੰਦੀਆਂ ਹੀ, ਹੋਰ ਵੀ ਹੋ ਜਾਂਦੀਆਂ ਜਦ ਹੋਰ ਪਹਿਲਾਂ ਲਿਆਂਦੀਆਂ ਜੀ। ਕਈ ਵਾਰ ਇੱਕ ਵਾਰ ਤਾਂ ਬੁਖਾਰ ਚੜ੍ਹਦਾ ਹੀ ਹੈ ਜੀ ਮਾੜਾ ਮੋਟਾ ਇਹਨਾਂ ਨੂੰ।
ਹਾਂ ਹਾਂ ਹਾਂ।
ਨਹੀਂ ਚਲੋ ਹੁਣ ਹੁਣ ਸੈੱਟ ਆ ਜੀ।
ਹੂੰ,
ਕੱਲ੍ਹ ਤਾਂ ਉੱਦਾਂ ਕੱਖ ਕੰਡਾ ਖਾਂਦੀ ਨਹੀਂ ਸੀ ਜਮਾਂ ਹੀ।
ਅੱਛਾ,
ਹਾਂਜੀ ਹਾਂ, ਅੱਜ ਤਾਂ ਹੁਣ ਠੀਕ ਆ ਜੀ।
ਇਹ ਤਾਂ ਠੀਕ ਹੈ।
ਤੇ ਹੁਣ ਹੁਣ
ਧਿਆਨ ਰੱਖੀ, ਦਵਾਈ ਦਵਾਈ ਚੱਜ ਹਲ ਗੱਲ ਕਰਵਾ ਦੀ।
ਨਹੀਂ ਨਹੀਂ ਹਾਂਜੀ ਹਾਂ, ਦਵਾਈ ਤਾਂ ਚਲੋ ਹੁਣ ਹੁਣ ਵੀ ਟੀਕੇ ਲਾਏ ਤੇ ਜੀ ਥੋੜ੍ਹੀ ਦੇਰ ਪਹਿਲਾਂ।
ਹੂੰ। ਅੱਛਾ ਅੱਛਾ ਅੱਛਾ, ਠੀਕ ਹੈ।
ਤੇ ਇਲਾਜ ਤਾਂ ਪ੍ਰੋਪਰ ਕਰੀ ਜਾਂਦੇ ਆ ਬਾ, ਇੱਕ ਅੱਧੀ ਵਾਰ ਹੁਣ ਸ਼ਾਮ ਨੂੰ ਫੇਰ ਲਾ ਦੇਣੇ, ਸ਼ਾਮ ਨੂੰ ਜਾਂ ਸਵੇਰੇ, ਬਸ ਠੀਕ ਆ ਜੀ।
ਹੂੰ ਹੂੰ, ਠੀਕ।
ਵੈਸੇ ਤਾਂ ਹੁਣ ਠੀਕ ਆ, ਪਰ ਡਾਕਟਰ ਉਹ ਕਹਿੰਦਾ ਵੀ ਹਾਂਜੀ, ਉਹ ਕਹਿੰਦਾ ਟ੍ਰੀਟਮੈਂਟ ਆਪਣਾ ਤਿੰਨ ਦਿਨ ਪੂਰਾ ਕਰ ਲਿਓ।
ਡਾਕਟਰ ਨੇ ਕਿਹਾ ਹੋਣਾ ਵੀ ਚਲੋ ਇੱਕ ਸਿਕਿਉਰਿਟੀ ਵਾਸਤੇ। ਹਾਂ। ਹੂੰ।
ਹਾਂਜੀ ਹਾਂ।
ਲਓ ਜੀ, ਸਾਰੇ ਪਾਸੇ ਕੰਮ ਛਿੜੇ ਵੇ ਜ਼ਿਮੀਂਦਾਰ ਭਰਾਵਾਂ ਨੂੰ। ਕੋਈ ਤੂੜੀ ਤੇ ਲੱਗਿਆ ਵਾ, ਕੋਈ ਕਿਸੇ ਤਰੀਕੇ, ਕੋਈ ਕਿਸੇ ਤਰੀਕੇ ਗੱਲ। ਇੱਧਰ ਸਾਡਾ ਬਿੱਟੂ ਮੈਸਾਂ ਨੂੰ ਪਾਣੀ ਲੱਗ ਗਿਆ ਪਿਲਾਉਣ। ਚਲੋ ਜੀ, ਮਿਲਦੇ ਹਾਂ ਟਿੱਕੇ ਜੀ ਤੁਹਾਨੂੰ। ਲਓ ਜੀ, ਮੰਡ ਦੇ ਵਿੱਚ ਤਾਂ ਨਿਬੇੜ ਕੇ ਕੰਮ ਹੁਣ ਪਿੰਡ ਵਾਲੇ ਇਹਦੇ ਚ ਆ ਗਏ। ਹੋ ਤਾਂ ਉਰੇ ਵੀ ਔਖਾ ਹੀ ਗਿਆ ਇਹਦਾ ਸਾਰਾ ਕੰਮ, ਪਰ ਨਹੀਂ ਉਹ ਸੁੱਕ ਗਿਆ ਹੋਇਆ ਥੋੜ੍ਹਾ ਜਿਹਾ। ਇੱਕ ਤਾਂ ਆਹ ਜਿਹੜੀ ਬੂਟੀ ਜੀ ਫਿਰ ਮੀਂਹ ਜੇ ਪੈਣ ਕਰਕੇ ਨਾ ਉਹਦੇ ਬੂਟੀ ਬਹੁਤ ਛੇਤੀ ਹੋ ਜਾਂਦੀ ਹੈ। ਚਲੋ ਹੋ ਜਾਣੀ ਹੌਲੀ ਹੌਲੀ ਕਰਕੇ, ਫਿਰ ਬੋਦਾ ਹੋ ਜਾਂਦਾ ਕੰਮ ਤਾਂ। ਫਿਰ ਇੱਕ ਟਰਾਲੀ ਸ਼ਾਇਦ ਹੋਰ ਬਣ ਜੂਗੀ, ਲੱਗਦਾ ਤਾਂ ਇੱਕਣੀ ਹੈ ਮੈਨੂੰ।
ਉਹ ਵੀ ਦੂਆ ਦੋ ਫਾਰਮ।
ਉੱਥੇ ਕਿੰਨੀਆਂ ਬਣ ਗਈਆਂ?
ਉੱਥੇ ਪੰਜ ਟਰਾਲੀਆਂ ਬਣ ਗਈਆਂ ਜੀ।
ਚੱਲ ਮੈਂ ਇੰਨਾ ਕੁ ਆਈਡੀਆ ਲਾਇਆ ਤਾ ਵੈਸੇ। ਇੱਥੇ ਤਾਂ ਇੱਕ ਹੋਰ ਬਣ ਜੂ ਬਸ, ਬੜੀ ਹੱਦ ਮੈਨੂੰ ਲੱਗਦਾ।
ਮੈਨੂੰ ਨਹੀਂ ਲੱਗਦਾ ਨਹੀਂ ਬਣਦੀ,
ਹੈਂ, ਨਹੀਂ ਬਣਦੀ ਨਾ,
ਅੱਧੀ ਕੇ ਬਣ ਗਈ।
ਅੱਧੇ ਵੀ ਨਹੀਂ ਬਣਦੇ, ਖੇਲੇ ਹੋਣੇ।
ਖੇਲਾਂ ਹੀ ਹੋਣੀਆਂ ਹੈ, ਕਹਾਣੀ ਖੇਲਾਂ।
ਅਸਲ ਤਾਂ ਬੱਕਰੀਆਂ ਨੇ ਚੁੱਕ ਚੁੱਕ ਕੇ ਲਾਣ ਜਮੇ ਥੱਲੇ ਬਿਠਾ ਤਾ ਹੈ ਵੀ ਨਹੀਂ ਕੁਛ।
ਉਹ ਚੱਲ
ਭਾਈ ਮੀਂਹ ਕਰਕੇ ਕੋਈ ਕਰਕੇ ਬਣੇ ਆ।
ਮੀਂਹ ਕਰਕੇ ਬੁਰਾ ਹੀ ਹਾਲ ਹੈ। ਕਹਿੰਦਾ ਕਿ ਜਿੱਥੇ ਤਿੰਨ ਤਿੰਨ ਚਾਰ ਚਾਰ ਟਰਾਲੀਆਂ ਬਣਦੀਆਂ, ਉੱਥੇ ਕਿਸੇ ਦੀ ਡੇਢ, ਕਿਸੇ ਦੀ।
ਹਾਂ
ਇੰਨਾ ਲਾਣਾ ਸੀ ਭਾਰੀ ਦਾ ਮੀਂਹ ਨੇ ਇੱਥੇ ਫੇਰਤੀ ਯਾਰ।
ਹਾਂ, ਉਹ ਫਿਰ ਹੁਣ ਬਾਅਦ ਦੇ ਵਿੱਚ ਕੰਮ ਖਰਾਬ। ਅੱਛਾ, ਪਹਿਲਾਂ ਪਹਿਲਾਂ ਬਣੀਆਂ ਵੀ ਆ ਮੀਂਹ ਤੇ ਪਹਿਲਾਂ।
ਹਾਂ,
ਸਾਰਾ ਬਣੀਆਂ ਕਿੱਲੇ ਦੇ ਤਿੰਨ ਤਿੰਨ ਟਰਾਲੀਆਂ ਚਾਲੀ ਦੇ।
ਹੁਣ ਤਾਂ ਤੂੜੀ ਨੂੰ ਵੀ ਦੇਖਣ ਨੂੰ ਰੂਹ ਨਹੀਂ ਕਰਦਾ, ਸਾਲੀ ਕਾਲੀ ਪਈ ਹੈ ਤੂੜੀ।
ਹਾਂ,
ਹੁਣ ਤਾਂ ਫਾਂਟਾ ਫਾਂਟਾ ਜੀ ਮੈਂ ਕਿਹਾ ਚੱਕ ਲੈ ਵਿੱਚ ਤੇ।
ਆਹੋ, ਫਾਂਟਾ ਫਾਂਟਾ ਹੀ ਚੱਕ ਲਵੇ, ਉਹ ਵੀ ਠੀਕ ਆ।
ਹਾਂ, ਆਪਣਾ ਉਹਦਾ ਮੁੱਢ ਤੋਂ ਕਰਦਾ ਲਾਣਾ ਉਹ ਹੈ, ਜਿੱਥੇ ਜ਼ਿਆਦਾ ਪਿਆ ਉੱਥੇ ਜ਼ਿਆਦਾ ਹੀ, ਜਿੱਥੇ ਘੱਟ ਆ ਉੱਥੇ ਘੱਟ।
ਚੱਲ ਬਦਲ ਲੈ। ਵਾਹ, ਬਸ ਚੱਲ ਅੱਗੇ।
ਘਾਟਾ ਬਾਹਰ ਹੀ ਨਹੀਂ ਹੁੰਦਾ।
ਹਾਂ, ਬਸ ਰੋਕ, ਇੱਥੇ ਹੀ ਲਾ ਲੈਣਾ ਉਹਨੇ, ਖੋਲ ਦੇ ਉਰੀ।
ਉਹਨੂੰ ਤਾਂ ਮੈਂ ਟਰਾਲੀ ਖੁੱਲੀ ਤੇ ਦਿਮਾਗ ਆ ਮਹਾ ਮੇਰੇ ਦਿਮਾਗ 'ਚ ਤਾਂ ਵੀ ਮੈਂ ਟਰਾਲੀ ਖੋਲਤੀ।
ਹਾਂ, ਅੱਛਾ, ਸਿੱਧਾ ਹੀ ਪਾ ਦੇਣਾ ਵਿੱਚ।
रुक जा। हाँ जी, उसको बराबर से बताओ, बराबर से बताओ, आगे होकर बताओ। ਠੀਕ ਹੈ, ਠੀਕ ਹੈ, ਇੱਧਰ ਰੱਖ ਥੋੜਾ ਜਿਹਾ। ਜਾਣ ਦੇ ਮਾਮੂਲੀ ਜਿਹਾ, ਜਾਣ ਦੇ ਸਿੱਧਾ ਹੀ, ਸਿੱਧਾ ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ, ਸਿੱਧਾ ਹੀ ਥੋੜ੍ਹਾ ਜਿਹਾ ਪਰ, ਹਾਂ ਬਸ ਜਾਣ ਦੇ, ਜਾਣ ਦੇ। ਇੱਧਰ ਰੱਖ ਥੋੜ੍ਹੇ ਜਿਹਾ ਉਰਲੇ ਪਾਸੇ ਨੂੰ। ਉਹ ਰੋਕ ਲਾ ਦੇ, ਪੁੱਛ ਲਾ ਉਹਨਾਂ ਨੂੰ ਕਿੱਥੇ ਨੂੰ ਪਾੜਨੀ ਆ, ਆਹੀ ਟਰਾਲੀ ਆ। ਰੋਕ ਕੇ ਪੁੱਛ ਲਾ ਉਹਨਾਂ ਨੂੰ। ਉਤਾਰ ਕੇ ਦੇਖਦੇ ਆਂ ਵੀ ਹੁਣ ਇੱਧਰ ਕਿੱਧਰ ਨੂੰ ਐਂਟਰੀ ਮਾਰਦੇ ਆ ਇਹ। ਇੱਥੇ ਜਿਹਨੂੰ ਵਿਛਾ ਲਓ, ਇੱਧਰ ਗਿਰ ਜੂ ਫਿਰ ਚੱਕ ਚੱਕ ਕੇ ਵਿੱਚ। ਦੋ ਜਣੇ ਪਕੜ ਕੇ ਐਸੇ ਗੇਰ ਦਿਆ, ਦੋ ਬੰਦੇ ਆ ਕੇ ਖੀਂਚ ਲੈ ਗਿਆ।
हाँ जी, हाँ जी, हाँ जी, वो शायद पकड़ के गिरा देना जी।
ਹੂੰ ਹਾਂ, ਆ ਗਿਆ ਸੋਹਣਾ ਕਾਕਾ, ਆਜੋ ਵੀ ਆਜੋ। ਹੂੰ
ਗਾਣਾ ਨਹੀਂ ਪਿੱਛੇ।
हाँ जी, पीछे आन दो, आन दो पीछे।
ਥੋੜਾ ਜਿਹਾ ਕਿ ਖੱਬੇ ਸੱਜੇ ਹੱਥ ਨੂੰ ਰੱਖੀ ਟਰਾਲੀ ਨੂੰ ਮਾਮੂਲੀ ਜਿਹੀ ਇੱਕ। ਚੱਲ ਚੱਲ, ਚਿੱਕਣਾ ਕਰਨਾ ਕਰਦੇ, ਜਾ ਜਾ।
वो कहने आप पापा ने फिर
ਹਾਂ, ਚੰਗਾ ਕੰਮ ਹੈ ਜੀ।
ਚੰਗਾ ਹੈ।
ਬਸ
नीचे जाएगा।
यहाँ से डाल दो, दो बंदा आगे खींच कर वो आगे लगा देना बस।
ऐसे करते हैं, पंड पापड़ को ऐसे फेंक देते, उधर राउंड से लटकाया, खोल गए।
हाँ, थोड़ा आगे आगे करके खोल देना बस, ऐसे ही करना पड़ेगा।
एक ट्राली है और
हाँ,
यही है।
यही ट्राली है। देखते हैं, मैंने एक बंदे से पूछा तो है अभी, जो वही बोलता है ना मैं दस मिनट में बताता हूँ आपको, फिर मैं वहाँ पे ले जाऊँगा ट्रैक्टर को। थोड़ा आगे ही पहुँचाना है, ठीक है ना? या आगे कोई ट्राली आ जाएगा, कल नहीं आएगा तो परसों आएगा, तो नज़दीक में गिर जाएगा वो वाला। हाँ पुੱਤ, ਸੁਣੇਗਾ ਕਿ ਜਾਂ ਫਿਰ ਭਾਈਆਂ ਨੂੰ ਪਾਣੀ ਤਾਂ ਲਿਆ ਦੇ। ਉਹ ਚਾਹ ਵੀ ਪੀਓਗੇ ਤੁਸੀਂ?
हाँ, चाय बना के पिया दे।
ਵਾਹ, ਹੋ ਗਿਆ, ਠੀਕ ਹੈ। ਉਹ ਚਾਹ ਬਣਾਓ ਬਈ, ਜਾਂ ਮੰਮਾ ਨੂੰ ਕਹਿ ਕੱਚ ਪੰਜ ਕੱਪ ਕਿੰਨੇ? ਜਾਂ ਛੇ ਕੱਪ।
ठीक है ठीक है ठीक है ठीक है।
काला काला।
ये काला काला बन गया, कैसे बन गया काला काला?
बारिश हो को जी।
हाँ, ये काला काला बन गया। वहाँ पे वहाँ पे तो ठीक था कुछ है।
हाँ, वहाँ पर आता है, वहाँ से यहाँ जाता है।
हम्म ਕਹਿ ਦੇ ਮਾੜੇ, ਕਹਿ ਦੇ ਉੱਪਰ ਮਾੜਾ ਜਿਹਾ ਉਹਨੂੰ ਚਾਹ ਨੂੰ।
चल देखा ਜਾਏਗਾ ਜੋ ਵੀ। ਹਾਂ, ਮੈਂ ਵੀ ਪਾਣੀ ਪੀਣਾ, ਚੱਲ ਆ ਜਾ।
ਹੂੰ ਚਲੋ ਜੀ, ਮਿਲਦੇ ਆਂ ਫਿਰ ਅਟਕ ਕੇ ਤੁਹਾਨੂੰ। ਹਾਂ,
ਹੁਣ ਜੱਦੇ ਕਹੀ ਜਾਂਦੇ ਚਾਹ ਚਾਹ, ਹੁਣ ਬੱਸ ਬੱਸ ਕਰੀ ਜਾਂਦੇ, ਹੁਣ ਪਾਉਣ ਵੀ ਨਹੀਂ ਦਿੰਦੇ ਗਲਾਸ 'ਚ, ਜਦੇ ਬੱਸ ਹੋ ਜਾਂਦੀ ਹੈ।
ਅਸੀਂ ਕੱਟੇ ਪੀਂਦੇ ਜੀ।
ਇਕੱਠੇ ਪੀਂਦੇ ਆ, ਬਸ ਇੱਕ ਦਮ ਦਮ ਮਾਰਨ ਵਾਸਤੇ ਪੀਂਦੇ ਥੋੜੀ ਜਿਹੀ ਹੈ।
हाँ जी।
ਵੀ ਚਾਹ ਲਿਆ ਦੋ, थोड़ा टाइम बैठ के ब- बात बूत कर लेंगे हैं। इसी काम के लिए होता चाय और किसके लिए होता है?
नहीं होता है, थोड़ा आराम हो जाता है चाय।
हाँ हाँ, ऐसे बैठ के दो बातें कर ली, चलो काम निबड़ गया, नाले नाले हो जाएगा, चाय पी लिया।
ਲਓ ਜੀ।
लो सर, चाय अभी दो गिलास और बचा हुआ है।
वो बंदे ने देता अंदर ਜਿਹੜੇ।
उधर दे दी, उनको दे दी। सब तुम लोगों की है ये।
ਸਰਦਾਰ ਜੀ ਬੈਠੇ ਹੈ, ਤੁਸੀਂ
नहीं, हम नहीं पीते।
नहीं यार, हम लोग कम पीते हैं, थोड़ा सा पीते हैं पर वो।
और छोटा सरदार को दो।
छोटा सरदार वो तो पीती रहती है, उसको कम अभी उसको ठंडा करने के लिए आधा घंटा लग जाएगा, इतने में गर्द डल जाएगी, फिर बात खत्म।
हाँ,
तो ਤੂੜੀ ਖਾਉਂਗੇ ਵੀ ਡੰਗਰ ਯਾਰ, ਇਹ ਤੇ ਦੁੱਖ ਦੀ ਕੰਮ
ਖਾ ਲੈਣਾ, ਖਾ ਲੈਣਾ।
ਖਾ ਲੈਣਾ ਉਹ, ਇਹ ਤਾਂ ਸਗੋਂ ਅੱਧੀ ਅੱਧੀ ਹਾਜ਼ਮ ਹੋਣੇ ਵਾਲੀ ਹੈ ਇਹ।
ਹੂੰ
ਹਾਂਜੀ, ਕਿਆ ਪੁੱਤ?
ਕਹਿੰਦੇ ਤੇਰੇ ਕੋਲ ਨੂੰ ਆਉਣਾ।
ਆ ਜਾ, ਪਰ ਪੁੱਤ ਥੱਲੇ ਧੂੜ ਮਿੱਟੀ ਬਹੁਤ ਹੈ। ਉਹ ਕਾਕੇ ਥੱਲੇ ਬਹੁਤ ਉਹ ਹੈ, ਧੂੜ ਹੈ।
ਓਏ ऐसा करो, थोड़ी थोड़ी और डलवा लो,
आ जा।
ਨਹੀਂ ਜੀ।
थोड़ी थोड़ी।
यार, किसको देंगे अब वो? इस, इसका फिर उनको दे दी उन उजा
बाहर बाहर है।
वो भी तो ऐसी बस इतनी की डाल दो, इतनी की डाल दो बस।
मैं जब चाय बनाई है फिर पैसा काट लेता हूँ आपका, जितना चाय खराब होगा, नहीं तो पीनी पड़ेगी ना आप लोगों को।
वो सरदार को जो टेम्पो में भर लेगा वो।
हाँ हाँ, आजा।
ਇਹ ਕਹਿੰਦੀ ਮੈਨੂੰ ਇਹਨੂੰ ਠੰਡੀ ਕਰਨੀ ਪੈਣੀ, ਇੱਕ ਪੰਗਾ ਥੋੜਾ।
ਉਹ ਵੀ ਠੰਡੀ ਕਰਨ ਲੱਗ ਗਿਆ ਬੰਦਾ ਵੀ ਤੇਰਾ, ਉਹ ਦੇਖਦਾ ਤੂੰ ਕੁੜੀ ਨਿਆਣੇ ਨੂੰ ਠੰਡੀ ਕਰ, ਆਪ ਵੀ ਠੰਡੀ ਕਰਦਾ ਫਿਰਦਾ ਉਹ।
भाई जल्दी हो जाए।
ਹਾਂ, ਥੋੜਾ ਜਲਦੀ ਹੋ ਜਾਏਗਾ ਹੈ। ਠੀਕ ਹੈ, ਠੀਕ ਹੈ।
ਹਾਂ, ਉਹਨਾਂ ਦਾ ਵੀ ਕੱਖਾਂ ਦਾ ਟਾਈਮ ਹੋ ਗਿਆ।
ਕੱਖਾਂ ਦਾ ਟਾਈਮ ਹੋ ਗਿਆ, ਪਾਉਂਦੇ ਆ ਬਸ, ਪਾਣੀ ਪਿਲਾ ਕੇ ਹਟਿਆ ਹੁਣੇ।
ਸਾਡੇ ਪਿੰਡ ਇੱਕ ਬੰਦਾ ਥਾ ਜੀ, ਉਹਨੇ ਅੱਧੀ ਚਾਹ ਪਾਉਣਾ, ਪਾਣੀ ਭਰ ਲੈਣਾ।
ਹੂੰ अच्छा, ऐसा भी है, होते हैं कभी लोग।
बस वही चाय का जो वो होता है, मन कर लिया पूरा भी चाय है, पी पानी लिया।
ਹੂੰ ਚਲੋ ਜੀ, ਠੀਕ ਹੈ ਜੀ, ਹੁਣ ਅਗਲੇ ਬਲੌਗ 'ਚ ਮਿਲਦੇ ਹਾਂ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਕਿਆ ਦੇਤਾ ਤੈਨੂੰ?